ਤਹਿਸੀਲ ਬਲਾਚੌਰ ਦੇ ਪਿੰਡ ਸੋਭੂਵਾਲ ਵਿਖੇ ਬੀਤੀ ਦੇਰ ਰਾਤ ਕਰੀਬ ਬਾਰਾਂ ਵਜੇ ਲਗਭਗ ਇੱਕ ਵਿਅਕਤੀ ਦੇ ਕਤਲ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਪਿੰਡ ਵਾਸੀਆਂ ਨੇ ਦੱਸਿਆ ਕਿ ਮ੍ਰਿਤਕ ਦੀ ਪਛਾਣ ਰਮੇਸ਼ ਕੁਮਾਰ ਪੁੱਤਰ ਸੌਦਾਗਰ ਸਿੰਘ, ਉਮਰ ਲਗਭਗ ਸੱਠ ਸਾਲ ਵਜੋਂ ਹੋਈ ਹੈ ਅਤੇ ਉਹ ਲਗਭਗ ਪੱਚੀ ਸਾਲਾਂ ਤੋਂ ਖੇਤ ਦੇ ਵਿੱਚ ਮੋਟਰ ਤੇ ਰਹਿ ਰਿਹਾ ਸੀ ਅਤੇ ਉਹਨਾਂ ਮੁਤਾਬਕ ਇਸ ਵਿਅਕਤੀ ਦੇ ਪਿਛੋਕੜ ਬਾਰੇ ਕਿਸੇ ਨੂੰ ਕੁਝ ਨਹੀਂ ਪਤਾ। ਉੱਥੋਂ ਦਾ ਕਹਿਣਾ ਹੈ ਕਿ ਬਸ ਇੰਨਾ ਪਤਾ ਹੈ ਕਿ ਬੰਦਾ ਬਹੁਤ ਮਿਹਨਤ ਸੀ ਬੰਦਾ ਬਹੁਤ ਮਿਹਨਤੀ ਸੀ ਅਤੇ ਕਾਫੀ ਦੇਰ ਤੋਂ ਮੋਟਰ ਵਿਖੇ ਰਹਿ ਰਿਹਾ ਸੀ ਅਤੇ ਮੋਟਰ ਤੇ ਆਪਣੇ ਪਸ਼ੂ ਰੱਖ ਕੇ ਉਹਨੇ ਦੇਖਭਾਲ ਕਰਦਾ ਸੀ। ਮੌਕੇ ਡੀਐਸਪੀ ਸ਼ਾਮ ਸੁੰਦਰ ਬਲਾਚੌਰ, ਡੀਐਸਪੀ ਡੀਐਸਪੀ ਅਮਨਦੀਪ ਸਿੰਘ ਅਤੇ ਸੀਆਈਏ ਸਟਾਫ ਇੰਸਪੈਕਟਰ ਅਵਤਾਰ ਸਿੰਘ ਅਤੇ ਥਾਣਾ ਕਾਠਗੜ੍ਹ ਦੇ ਐਸਐਚਓ ਇੰਸਪੈਕਟਰ ਰਣਜੀਤ ਸਿੰਘ ਸਮੇਤ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ। ਉਹਨਾਂ ਦੇ ਵੱਲੋਂ ਇਸ ਕਤਲ ਦੇ ਮਾਮਲੇ ਦੀ ਗੁੱਥੀ ਸੁਲਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਦੇਖੋ, ਰਾਤ ਵੇਲੇ ਹੋਇਆ ਇਹ, ਸਾਨੂੰ ਤਾਂ ਸੁਬਹ ਹੀ ਪਤਾ ਚੱਲਿਆ ਤੇ ਅਸੀਂ ਉਸ ਟਾਈਮ ਇੱਥੇ ਆ ਪਹੁੰਚੇ। ਇਹ ਤਕਰੀਬਨ ਪੱਚੀ ਅਠਾਈ ਸਾਲ ਤੋਂ ਇਸ ਮੋਟਰ ਪਰ ਰਹਿੰਦਾ। ਇਹ ਤੋਂ ਪਹਿਲਾਂ ਪਿਛਲੀ ਮੋਟਰ ਪਰ ਰਿਹਾ, ਪਹਿਲਾਂ ਬਾਬੇ ਡੇਰੇ ਰਿਹਾ। ਤਕਰੀਬਨ ਬਾਈ ਚੌਵੀ ਸਾਲ ਤੋਂ ਇਸ ਮੋਟਰ ਪਰ ਰਹਿੰਦਾ। ਇਹ ਜੋ ਧੰਦਾ ਗਾਈਆਂ ਦਿਖਦੀਆਂ, ਤਿੰਨ ਚਾਰ ਪਸ਼ੂ ਰੱਖਦਾ ਜੀ, ਡੇਅਰੀ ਦੁੱਧ ਪਾਉਂਦਾ ਜਾਂ ਪਪੂਲਰ ਦੇ ਸੌਦੇ ਲਵਾ ਕੇ ਠੇਕਿਆਂ ਤੋਂ ਕਮਿਸ਼ਨ ਲੈਂਦਾ ਸੀ। ਬਾਕੀ ਅੱਜ ਤਾਈਂ ਦੀ ਕਿਸੇ ਬੰਦੇ ਨੂੰ ਕੋਈ ਮਿਹਨਤ ਨਹੀਂ ਹੋਈ ਹੈ। ਬਿਹਾਰ ਵਿੱਚ ਵਧੀਆ ਰਿਹਾ।
ਬੰਦਾ ਪੰਜਾਬੀ ਸੀ ਜਾਂ ਕੋਈ ਪਰ- ਬਾ- ਬਾਹਰ ਦਾ ਸੀ, ਪ੍ਰਵਾਸੀ?
ਜਿਸ ਦਿਨ ਤੋਂ ਇੱਥੇ ਆਇਆ, ਪੰਜਾਬੀ ਬੋਲਦਾ ਸੀ ਪਿਓਰ ਹੈ ਤੇ ਪੰਜਾਬੀ ਭਾਵ ਨਜ਼ਰ ਆ ਰਿਹਾ।
ਪਿੰਡ ਵਿੱਚ ਇੰਨੇ ਸਮੇਂ ਤੋਂ ਰਹਿੰਦਾ, ਕੋਈ ਇਸ ਦੇ ਬਾਰੇ ਪਤਾ ਨਹੀਂ ਲੱਗਿਆ ਕਿੱਥੇ ਦਾ ਰਹਿਣ ਵਾਲਾ ਹੈਗਾ?
ਨਹੀਂ ਜੀ।
ਤੇ ਕੋਈ ਇਹਦੇ ਨਾਲ ਕੋਈ ਲਾਗ ਡਾਟ ਕਿਸੇ ਦੀ ਕੋਈ?
ਕਿਸੇ ਦੀ ਨਹੀਂ ਅੱਜ ਤਾਈਂ।
ਦੋ ਕੁ ਸਾਲ ਪਹਿਲਾਂ ਵੀ ਇਹਦੀ ਕੋਈ ਲੜਾਈ ਹੋਈ ਸੀ ਕਹਿੰਦੇ ਕੁੱਟਮਾਰ।
ਸੁਣੀ ਹੈ ਜੀ ਵੀ ਹੋਈ ਸੀ। ਇਹਨੇ ਨਾ ਕੋਈ ਦਰਖਾਸਤ ਦਿੱਤੀ, ਪਰਚਾ ਦਿੱਤਾ, ਨਾ ਕੋਈ ਮੇਰੀ ਪਤਾ ਚੱਲਿਆ ਇਹਨਾਂ ਬੰਦਿਆਂ ਬਾਰੇ।
ਉਮਰ ਕਿੰਨੀ ਕੁ ਸੀ ਲਗਭਗ ਇਹਦੀ?
ਉਮਰ ਸੱਠ ਸਾਲ ਦੇ।
ਠੀਕ ਹੈ ਜੀ।
ਰਹਿਣ ਬਾਰੇ ਕਿਸੇ ਨੂੰ ਨਹੀਂ ਪਤਾ ਇਹਦੇ ਬਾਰੇ ਜੀ।
ਅੱਛਾ ਜੀ।
ਤੇ ਲਗਭਗ ਵੀਹ ਪੱਚੀ ਸਾਲ ਤੋਂ ਇੱਥੇ ਰਹਿ ਰਿਹਾ ਜੀ। ਪਹਿਲਾਂ ਬਾਬੇ ਦੇ ਡੇਰੇ ਰਹਿੰਦਾ ਸੀ, ਉਹ ਤੋਂ ਬਾਅਦ ਵੀਹ ਸਾਲ ਤੋਂ ਇੱਥੇ ਰਹਿ ਰਿਹਾ।
ਕੀ ਇਹਦਾ ਨਾਂ ਕੋਈ ਅਹ, ਮ- ਦੱਸਦੇ ਕੋਈ ਨਾਂ ਬਾਰੇ ਪਤਾ ਤੁਹਾਨੂੰ?
ਨਾਂ ਦਾ ਸਾਨੂੰ ਕੋਈ ਪਤਾ ਨਹੀਂ।
ਕੀ ਲੈਂਦੇ ਸੀ ਇੱਥੇ, ਨਾਂ ਇੰਨੀ ਦੇਰ ਤੋਂ ਰਹਿੰਦਾ ਸੀ?
ਭਲਵਾਨ ਕਹਿੰਦੇ ਜੀ।
ਤੇ ਇਹ ਜਿਹੜਾ ਇਹਦਾ ਕਤਲ ਹੋਇਆ, ਇਹ ਕਿੰਨੇ ਕੁ ਵਜੇ ਤੁਹਾਨੂੰ ਪਤਾ ਲੱਗਿਆ ਇੱਥੇ?
ਇਹਦਾ ਨਹੀਂ ਸਾਨੂੰ ਪਤਾ, ਸਾਨੂੰ ਤਾਂ ਸਵੇਰੇ ਪਤਾ ਲੱਗਿਆ ਜੀ।
ਇਹ ਕੋਈ ਰੰਜਿਸ਼ ਵੀ ਸੀਗੀ ਇਹਦੀ ਕਿਸੇ ਕੋਈ?
ਇਹਦਾ ਸਾਨੂੰ ਕੋਈ ਪਤਾ ਨਹੀਂ।
ਜਿਨ੍ਹਾਂ ਦੀ ਮੋਟਰ ਤੇ ਰਹਿੰਦਾ ਸੀਗਾ, ਉਹਨਾਂ ਦਾ ਕੋਈ ਵੇਰਵਾ? ਇੱਥੇ ਲੋਕਲ ਸੀਗੇ?
ਆ ਇੱਥੇ ਲੋਕ ਲਾਏ ਹੋਏ ਜੀ, ਇੱਥੇ ਦੂਜੇ ਪਿੰਡ ਦੇ, ਬੇਰੜੀ ਦੇ।
ਤੇ ਉਹਨਾਂ ਨੇ ਜਿੱਦਾਂ ਰੱਖਿਆ ਸੀਗਾ, ਉਹਨਾਂ ਨੂੰ ਨਹੀਂ ਪਤਾ ਹੈਗਾ ਇਸ ਬਾਰੇ?
ਨਹੀਂ, ਐਡਰੈਸ ਦਾ ਉਹਨੂੰ ਵੀ ਪਤਾ ਨਹੀਂ ਹੈ।
ਇਹ ਇਕੱਲਾ ਹੀ ਸੀਗਾ ਕਿ ਹੋਰ ਵੀ ਸੀਗਾ ਪਰਿਵਾਰਕ ਮੈਂਬਰ ਕੋਈ? ਮੋਟਰ ਤੇ ਰਹਿੰਦਾ ਸੀ?
ਇਹ ਮੋਟਰ ਤੇ ਸਾਡੀ ਤੇ ਰਹਿੰਦਾ ਤਾ ਜੀ।
ਤੇ ਕਿੰਨੇ ਚਿਰ ਤੋਂ ਰਹਿ ਰਿਹਾ ਸੀ ਤੁਹਾਡੀ ਮੋਟਰ ਤੇ?
ਇਹ ਦਸ ਵੀਹ ਸਾਲ ਦੇ ਰਹਿ ਰਿਹਾ ਤਾ ਜੀ।
ਇਹਦਾ ਨਾਮ ਕੀ ਹੈ ਫਿਰ?
ਭਲਵਾਨ ਕਹਿੰਦੇ ਸੀ ਜੀ।
ਉੱਦਾਂ ਪੱਕਾ ਨਾਮ ਕੋਈ ਨਾਮ ਨਹੀਂ ਪਤਾ?
ਕੋਈ ਨਾਮ ਨਹੀਂ ਪਤਾ, ਬਸ ਭਲਵਾਨ ਇਹ ਭਲਵਾਨ ਦੇ ਨਾਮ 'ਤੇ ਹੀ ਬਸ ਰਹਿੰਦਾ ਸੀ। ਬਸ ਦੋ ਚਾਰ ਮੋਟਰਾਂ 'ਤੇ ਪਹਿਲਾਂ ਰਿਹਾ ਉੱਥੇ, ਫਿਰ ਸਾਡੀ 'ਤੇ ਆ ਕੇ ਰਹਿਣ ਲੱਗ ਪਿਆ ਤਾ ਜੀ।
ਕੋਈ ਰੰਜਿਸ਼ ਸੀਗੀ ਇਹਦੀ ਕਿਸੇ ਨਾਲ?
ਨਾ ਜੀ, ਸਾਨੂੰ ਨਹੀਂ ਕੋਈ ਪਤਾ।
ਅੱਗੇ ਕੋਈ ਗੱਲਬਾਤ ਹੋਈ ਹੋਵੇ ਪਹਿਲਾਂ ਇਦਾਂ ਦੀ ਕੋਈ ਇਹਦੇ ਨਾਲ ਕੁ- ਕੁੱਟ
ਪਹਿਲਾਂ ਇੱਕ ਵਾਰੀ ਕਹਿੰਦਾ ਸੀ ਵੀ ਮੇਰੇ ਕੁੱਟਮਾਰ ਕਰਕੇ ਗਏ, ਪਰ ਇਹਨੇ ਕੋਈ ਕੰਪਲੇਂਟ ਕੀਤੀ ਨਹੀਂ, ਨਾ ਕੋਈ ਕਿਸੇ ਨੂੰ ਇਹਨੇ ਕੋਈ ਦ- ਸਵੇਰ ਨੂੰ ਦੱਸਤਾ ਵੀ ਮੈਨੂੰ ਕੁੱਟ ਕੇ ਗਏ, ਕੀਤਾ ਕੁਛ ਨਹੀਂ ਇਹਨੇ।
ਇਹ ਇਕੱਲਾ ਰਹਿੰਦਾ ਸੀ ਕਿ ਨਾਲ ਵੀ ਇਹਦੇ ਕੋਈ?
ਕੱਲਾ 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 ਜੀ, ਕੱਲਾ ਹੀ।
ਪੰਜਾਬੀ ਸੀਗਾ ਪਰ ਪ੍ਰਵਾਸੀ ਸੀ?
ਪੰਜਾਬੀ ਪੰਜਾਬੀ ਹੈ ਜੀ।
ਪੰਜਾਬੀ ਹੈ ਜੀ।
ਹਾਂਜੀ।
ਕੋਈ ਪੁੱਛਿਆ ਨਹੀਂ ਕਿ ਕਿਹੜੇ ਪਿੰਡ ਦਾ ਹੈਗਾ?
ਨ- ਨਹੀਂ ਜੀ, ਕੁਛ ਨਹੀਂ ਜੀ ਪਤਾ।
ਤੁਹਾਡਾ ਕੀ ਨਾਮ ਹੈ ਜੀ?
ਮੋਹਨ ਸਿੰਘ ਹੈ ਜੀ।
ਕਿਹੜੇ ਪਿੰਡ ਤੋਂ?
ਬੇਲੜੀ ਜੀ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਵੀ ਇਸ ਦਾ ਕਤਲ?
ਸਾਨੂੰ ਤਾਂ ਫੋਨ ਗਿਆ ਜਦੋਂ ਆ ਮੁੰਡਾ ਅਜੇ ਨਾਲ ਵਾਲੀ ਮੋਟਰ 'ਤੇ, ਇਹ ਇਹਦਾ ਜਦੋਂ ਬਾਅਦ ਇੱਥੇ ਰਾਤੀ ਕਾਂਡ ਹੋਇਆ ਤਾਂ ਉਹਨੇ ਫੋਨ ਕੀਤਾ ਵੀ ਇੱਦਾਂ ਦਾ ਉਹਨੂੰ ਭਲਵਾਨ ਨੂੰ ਵੱਢ ਗਏ, ਤਾਂ ਪਤਾ ਲੱਗਿਆ। ਬਾਕੀ ਜਨ ਸਾਰ ਉਹਨਾਂ ਦਾ ਫੋਨ ਚੱਲ ਗਿਆ ਤਾਂ ਇਹ ਐਸ I ਦਾ ਚਾਚੇ ਨੂੰ ਚੱਲ ਗਿਆ ਸੀ, ਤਾਂ ਛੋਟੇ ਭਰਾ ਨੂੰ ਚੱਲ ਗਿਆ ਤਾ।
ਕਿ ਐਸਟੀਮੇਟ ਕਿੰਨੇ ਕੁ ਵਜੇ ਦੀ ਵਾਰਦਾਤ?
ਮੈਂ ਪੁਲਿਸ ਪਾਰਟੀ ਨਾਲ ਪੈਟਰੋਲਿੰਗ ਤੇ ਸੀਗੇ ਬਾਹਰ, ਉਦੋਂ ਥਾਣੇ ਤੋਂ ਇਤਲਾਹ ਆਈ ਸੀ ਵੀ ਕੋਈ ਅ, ਕਿਸੇ ਨੇ ਦੱਸਿਆ ਕਿ ਇੱਥੇ ਲੜਾਈ ਝਗੜਾ ਹੋਇਆ। ਜਦੋਂ ਮੌਕੇ ਤੇ ਪੁੱਜੇ ਹਾਂ ਤੇ ਇਹ ਡੈੱਡ ਬੋਡੀ ਇੱਥੇ ਮਿਲੀ ਹੈ ਸਾਨੂੰ। ਇਹ ਰਮੇਸ਼ ਨਾਮ ਉਰਫ ਪਹਿਲਵਾਨ ਦੱਸਦੇ ਆ, ਇਹਦਾ ਅ, ਰਹਿੰਦਾ ਤਾਂ ਇੱਥੇ ਮੋਟਰ ਤੇ ਹੀ ਸੀਗੇ ਅ, ਇਹਨਾਂ ਦੇ, ਤੇ ਹਜੇ ਪੱਕਾ ਐਡਰੈਸ ਅਸੀਂ ਵੈਰੀਫਾਈ ਕਰ ਰਹੇ ਹਾਂ ਕੀ ਹੈ।
ਪਿਛੋਕੜ ਦਾ ਕੋਈ ਪਤਾ ਨਹੀਂ?
ਹਾਂਜੀ।
ਪਿਛੋਕੜ ਦਾ ਕੋਈ ਪਤਾ ਨਹੀਂ ਲੱਗਾ?
ਨਹੀਂ, ਪਤਾ ਕਰ ਰਹੇ ਹਾਂ ਜੀ।
ਇਹ ਲਗਭਗ ਕਿੰਨੇ ਵਜੇ ਦੀ ਵਾਰਦਾਤ ਹੈ?
ਹਾਂ, ਸਵੇਰੇ ਇਹ, ਅ, ਰਾਤ ਅੱਧੀ ਰਾਤ ਤੋਂ ਬਾਅਦ ਹੀ।
ਇਹ ਪਤਾ ਲੱਗ ਰਿਹਾ ਕਿ ਕਿੱਧਰੋਂ ਆਏ ਤਾਂ ਕਿੱਧਰ ਗਏ?
ਅਮ, ਅ, ਜਿਹੜਾ ਇਤਲਾਹੀਆ ਹੈਗਾ ਉਹਦੇ ਦੱਸਣ ਮੁਤਾਬਕ ਹੈਗਾ ਵੀ ਇਹ ਅ, ਗੱਡੀ ਦੇ ਵਿੱਚ ਆਏ ਆ ਨੌਜਵਾਨ ਵੀ, ਤੇ ਪਿੰਡ ਵਾਲੇ ਪਾਸੇ ਤੋਂ ਆਏ ਆ ਤੇ ਬਾਹਰ ਵਾਲੇ ਪਾਸੇ ਨੂੰ ਗਏ ਆ। ਉਹ ਕਰ ਰਹੇ ਆ ਅਸੀਂ ਕੈਮਰੇ 'ਚ।